ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਨੂੰ ਰਵਾਨਾ ਹੁੰਦੇ ਨੇ ਤਾਂ ਜੰਗ ਦੇ ਮੈਦਾਨ ਦੇ ਵਿੱਚੋਂ ਲੰਘਦੇ ਨੇ, ਤਾਂ ਉਹਨਾਂ ਦੀ ਠੋਕਰ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਨੂੰ ਲੱਗਦੀ ਹੈ। ਤਾਂ ਭਾਈ ਦਇਆ ਸਿੰਘ ਜੀ ਬੇਨਤੀ ਕਰਦੇ ਨੇ ਕਿ ਸਤਿਗੁਰੂ ਜੀ ਰੁਕੋ, ਤੁਹਾਡੇ ਪੁੱਤਰ ਦੀ ਲਾਸ਼ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਈ ਹੈ, ਸਰੀਰ ਤੀਰਾਂ ਨਾਲ ਵਿੰਨ੍ਹਿਆ ਪਿਆ ਹੈ। ਮੈਂ ਤੁਹਾਨੂੰ ਆਪਣਾ ਕਮਰ ਕੱਸਾ ਖੋਲ੍ਹ ਕੇ ਦਿੰਦਾ ਹਾਂ, ਤੁਸੀਂ ਇਹਨਾਂ ਤੇ ਕਫਨ ਪਾ ਦਿਓ। ਇਹ ਇੱਕ ਪਿਤਾ ਦਾ ਫਰਜ਼ ਬਣਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਤੋਂ ਬਚਨ ਨਿਕਲਦੇ ਨੇ ਕਿ ਮੇਰਾ ਪਰਿਵਾਰ ਮੇਰੇ ਖਾਲਸੇ ਨਾਲੋਂ ਜ਼ਿਆਦਾ ਪਿਆਰਾ ਨਹੀਂ ਹੈ। ਜੇ ਤੁਸੀਂ ਕਫਨ ਹੀ ਪਾਉਣਾ ਹੈ ਤਾਂ ਇਹ ਸਾਰਾ ਜਿਹੜਾ ਮੇਰਾ ਖਾਲਸਾ ਪਰਿਵਾਰ ਇੱਥੇ ਪਿਆ ਹੈ, ਸਾਰਿਆਂ ਤੇ ਹੀ ਪਾਓ, ਨਹੀਂ ਤਾਂ ਰਹਿਣ ਦਿਓ। ਤਾਂ ਸਤਿਗੁਰ ਜੀ ਉੱਥੋਂ ਉਵੇਂ ਹੀ ਰਵਾਨਾ ਹੋ ਜਾਂਦੇ ਨੇ। ਅੱਗੇ ਜਾ ਕੇ ਤਿੰਨਾਂ ਪਿਆਰਿਆਂ ਨੂੰ ਬੇਨਤੀ ਕਰਦੇ ਨੇ ਕਿ ਜੇ ਜਿਉਂਦੇ ਰਹੇ ਤਾਂ ਆਪਾਂ ਫੇਰ ਮਿਲਾਂਗੇ। ਤਾਰਿਆਂ ਦੇ ਲੋਏ ਲਹਿੰਦੇ ਵੱਲ ਨੂੰ ਤੁਰੇ ਆਉਣਾ। ਤਾਂ ਸਤਿਗੁਰ ਜੀ ਇੱਕ ਖੂਹ ਦੇ ਕੰਢੇ ਤੇ ਆਰਾਮ ਕਰ ਰਹੇ ਹੁੰਦੇ ਨੇ। ਤਾਂ ਤਿੰਨੋਂ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਸੱਚੇ ਪਾਤਸ਼ਾਹ ਨੂੰ ਲੱਭਦੇ ਲੱਭਦੇ ਉਸ ਖੂਹ ਦੇ ਕਿਨਾਰੇ ਪੁੱਜ ਜਾਂਦੇ ਨੇ। ਜਦੋਂ ਪਾਤਸ਼ਾਹ ਜੀ ਦੇ ਨਜ਼ਦੀਕ ਪੁੱਜਦੇ ਨੇ ਤਾਂ ਸੱਚੇ ਪਾਤਸ਼ਾਹ ਜੀ ਉੱਠ ਕੇ ਕਹਿੰਦੇ ਨੇ ਕਿ ਭਾਈ ਦਇਆ ਸਿੰਘ ਜੀ ਆ ਗਏ ਹੋ। ਭਾਈ ਦਇਆ ਸਿੰਘ ਜੀ ਦੇਖ ਕੇ ਬਹੁਤ ਹੀ ਪ੍ਰਸੰਨ ਹੁੰਦੇ ਨੇ। ਤਾਂ ਪਾਤਸ਼ਾਹ ਜੀ ਬਚਨ ਕਰਦੇ ਨੇ ਅਤੇ ਖੂਹ ਦੇ ਵਿੱਚੋਂ ਇੱਕ ਡੋਲੂ ਪਾਣੀ ਦਾ ਕੱਢਦੇ ਨੇ, ਮੂੰਹ ਹੱਥ ਧੋਂਦੇ ਨੇ ਤੇ ਬੇਨਤੀ ਕਰਦੇ ਨੇ ਕਿ ਦਇਆ ਸਿੰਘ ਜੀ, ਰਹਿਰਾਸ ਦਾ ਟਾਈਮ ਹੋ ਗਿਆ ਹੈ, ਚਲੋ ਰਹਿਰਾਸ ਦਾ ਪਾਠ ਕਰੀਏ। ਤਾਂ ਤਿੰਨੋਂ ਪਿਆਰੇ ਉਸ ਪਾਣੀ ਦੀਆਂ ਦੋ ਘੁੱਟਾਂ ਪੀ ਕੇ ਰਹਿਰਾਸ ਦਾ ਪਾਠ ਕਰਨ ਲੱਗ ਜਾਂਦੇ ਨੇ। ਸੱਚੇ ਪਾਤਸ਼ਾਹ ਰਹਿਰਾਸ ਦੇ ਮਗਰੋਂ ਜਾਪ ਸਾਹਿਬ ਦਾ ਪਾਠ ਕਰਦੇ ਨੇ। ਜਦੋਂ ਪਾਤਸ਼ਾਹ ਜੀ ਇੱਕ ਪੰਕਤੀ ਤੇ ਰੁਕ ਜਾਂਦੇ ਨੇ, ਸੁਖੀ ਬਸੇ ਮੋਰੋ ਪਰਵਾਰਾ, ਬਾਰ-ਬਾਰ ਇਹੀ ਕਹੀ ਜਾਂਦੇ ਨੇ, ਸੁਖੀ ਬਸੇ ਮੋਰੋ ਪਰਵਾਰਾ। ਤਾਂ ਭਾਈ ਦਇਆ ਸਿੰਘ ਜੀ ਕਹਿੰਦੇ ਨੇ ਕਿ ਪਾਤਸ਼ਾਹ ਜੀ, ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ? ਤੁਹਾਡਾ ਪਰਿਵਾਰ ਤਾਂ ਸਾਰਾ ਸਰਸਾ ਦੇ ਕੰਢੇ ਤੇ ਹੀ ਵਿਛੜ ਗਿਆ ਹੈ। ਛੋਟੇ ਸਾਹਿਬਜ਼ਾਦਿਆਂ ਦਾ ਕੋਈ ਪਤਾ ਨਹੀਂ ਹੈ। ਵੱਡੇ ਸਾਹਿਬਜ਼ਾਦੇ ਤੁਸੀਂ ਜੰਗ ਦੇ ਮੈਦਾਨ ਵਿੱਚ ਕੁਰਬਾਨ ਕਰਵਾ ਦਿੱਤੇ ਨੇ, ਤਾਂ ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ? ਸਾਹਿਬ ਸੱਚੇ ਪਾਤਸ਼ਾਹ ਆਪਣਾ ਸਾਰਾ ਪਰਿਵਾਰ ਵਾਰ ਕੇ ਵੀ ਬਚਨ ਕਰਦੇ ਨੇ ਕਿ ਦਇਆ ਸਿੰਘ ਜੀ, ਮੇਰੇ ਵਾਸਤੇ ਮੇਰਾ ਖਾਲਸਾ ਤੈਨੂੰ ਪਿਆਰਾ ਹੈ, ਮੇਰੇ ਪਰਿਵਾਰ ਨਾਲੋਂ ਵੀ ਵੱਧ ਪਿਆਰਾ ਹੈ। ਮੈਂ ਆਪਣੇ ਖਾਲਸੇ ਦੀ ਸੁੱਖ ਮੰਗਦਾ ਹਾਂ। ਇਹਨਾਂ ਨੂੰ ਦੋ ਨੌਕਰ ਉੱਥੇ ਪੱਠੇ ਵੱਢ ਰਹੇ ਹੁੰਦੇ ਨੇ। ਜਦੋਂ ਆ ਕੇ ਦੇਖਦੇ ਨੇ ਕਿ ਤਿੰਨੋਂ ਪਿਆਰਿਆਂ ਦੇ ਵਸਤਰ ਖੂਨ ਨਾਲ ਭਿੱਜੇ ਨੇ, ਸੱਚੇ ਪਾਤਸ਼ਾਹ ਦੇ ਵੀ ਵਸਤਰਾਂ ਨੂੰ ਖੂਨ ਲੱਗਾ ਹੈ, ਤਾਂ ਦੌੜ ਕੇ ਜਾ ਕੇ ਆਪਣੇ ਚੌਧਰੀ ਨੂੰ ਦੱਸਦੇ ਨੇ ਕਿ ਚੌਧਰੀ ਸਾਹਿਬ, ਸਾਡੇ ਖੂਹ ਤੇ ਕੋਈ ਬੈਠਾ ਹੈ, ਸਾਨੂੰ ਲੱਗਦਾ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਹਨ। ਤਾਂ ਚੌਧਰੀ ਦੋ ਸਕੇ ਭਰਾ ਸੀ, ਗੁਲਾਬਾ ਅਤੇ ਪੰਜਾਬਾ। ਜਦੋਂ ਉਹ ਖੂਹ ਤੇ ਆ ਕੇ ਦੇਖਦੇ ਨੇ ਤਾਂ ਉਹਨਾਂ ਦਾ ਮਨ ਬਹੁਤ ਹੀ ਪ੍ਰਸੰਨ ਹੁੰਦਾ ਹੈ ਸੱਚੇ ਪਾਤਸ਼ਾਹ ਨੂੰ ਦੇਖ ਕੇ, ਕਿਉਂਕਿ ਉਹ ਪਾਤਸ਼ਾਹ ਦੀ ਬੜੇ ਹੀ ਤਨ ਮਨ ਤੋਂ ਬੰਦਗੀ ਕਰਦੇ ਨੇ। ਤਾਂ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ ਕਿ ਪਾਤਸ਼ਾਹ ਜੀ, ਇੱਥੇ ਬਹੁਤ ਖਤਰਾ ਹੈ, ਚਲੋ ਘਰ ਚੱਲੀਏ। ਤਾਂ ਪਾਤਸ਼ਾਹ ਜੀ ਗੁਲਾਬਾ ਅਤੇ ਪੰਜਾਬੇ ਦੇ ਨਾਲ ਉਹਨਾਂ ਦੇ ਘਰ ਚਲੇ ਜਾਂਦੇ ਨੇ। ਰਾਤ ਉੱਥੇ ਹੀ ਗੁਜ਼ਾਰਦੇ ਨੇ। ਤਾਂ ਅਗਲੇ ਦਿਨ ਗੁਲਾਬੇ ਅਤੇ ਪੰਜਾਬੇ ਨੂੰ ਬੇਨਤੀ ਕਰਦੇ ਨੇ ਕਿ ਤੁਹਾਡੇ ਪਿੰਡ ਵਿੱਚ ਸਾਨੂੰ ਸਾਡੇ ਪਿਆਰ ਕਰਨ ਵਾਲੀ ਸੰਗਤ ਹੈ, ਤੁਸੀਂ ਉਹਨਾਂ ਨੂੰ ਸੁਨੇਹਾ ਦਿਓ ਜਾ ਕੇ ਕਿ ਅਨੰਦਪੁਰ ਵਾਲੇ ਗੁਰੂ ਗੋਬਿੰਦ ਸਿੰਘ ਜੀ ਆਏ ਨੇ।
ਇੱਕ ਮਾਤਾ ਜੀ ਹੈ ਜਿਹੜੇ ਸਾਡੇ ਕੋਲ ਅਨੰਦਪੁਰ ਵਾਰੀ ਬਹੁਤ ਵਾਰੀ ਪਹੁੰਚਦੇ ਸਨ, ਤੁਸੀਂ ਉਹਨਾਂ ਨੂੰ ਸੁਨੇਹਾ ਦਿਓ ਜਾ ਕੇ। ਤਾਂ ਗੁਲਾਬਾ ਅਤੇ ਪੰਜਾਬਾ ਉਸ ਮਾਤਾ ਦੇ ਘਰ ਜਾਂਦੇ ਨੇ ਤਾਂ ਉਸ ਦਾ ਪੁੱਤਰ ਵੀ ਉਸ ਵੇਲੇ ਘਰ ਹੀ ਹੁੰਦਾ ਹੈ। ਤਾਂ ਉਹਨਾਂ ਨੂੰ ਬੇਨਤੀ ਕਰਦੇ ਨੇ ਕਿ ਅਨੰਦਪੁਰ ਵਾਲੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਘਰ ਆਏ ਨੇ, ਉਹ ਤੁਹਾਨੂੰ ਯਾਦ ਕਰ ਰਹੇ ਨੇ ਅਤੇ ਤੁਸੀਂ ਉਹਨਾਂ ਵਾਸਤੇ ਜਿਹੜੀ ਭੇਟਾ ਰੱਖੀ ਹੈ, ਕਹਿੰਦੇ ਨੇ ਕਿ ਉਹ ਵੀ ਲੈ ਕੇ ਨਾਲ ਆਓ। ਤਾਂ ਉਹ ਮਾਤਾ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਤਿੰਨ ਚੋਲੇ ਉਸਨੇ ਬਣਾਏ ਹੁੰਦੇ ਨੇ, ਉਹ ਲੈ ਕੇ ਸੱਚੇ ਪਾਤਸ਼ਾਹ ਕੋਲ ਪਹੁੰਚਦੀ ਹੈ। ਉਸ ਦਾ ਪੁੱਤਰ ਵੀ ਉਸ ਦੇ ਨਾਲ ਹੀ ਹੁੰਦਾ ਹੈ। ਉਹ ਭੇਟਾ ਸਤਿਗੁਰਾਂ ਨੂੰ ਭੇਟ ਕਰਦੇ ਨੇ। ਸਤਿਗੁਰ ਕਹਿੰਦੇ ਨੇ, ਇਸੇ ਪਿੰਡ ਵਿੱਚ ਵੀ ਇੱਕ ਲਲਾਰੀ ਰਹਿੰਦਾ ਹੈ, ਤੁਸੀਂ ਇਹ ਚੋਲੇ ਲੈ ਕੇ ਉਸ ਲਲਾਰੀ ਕੋਲ ਜਾਓ ਤਾਂ ਸਾਡੇ ਵੱਲੋਂ ਉਹਨਾਂ ਨੂੰ ਕਹਿਣਾ ਕਿ ਇਹ ਚੋਲੇ ਤੁਸੀਂ ਅੱਜ ਹੀ ਉਹਨਾਂ ਨੂੰ ਵਾਪਸ ਕਰਨੇ ਨੇ, ਰੰਗ ਕੇ ਦੇਣੇ ਨੇ। ਜਦੋਂ ਗੁਲਾਬਾ ਤੇ ਪੰਜਾਬਾ ਉਸ ਲਲਾਰੀ ਕੋਲ ਜਾਂਦੇ ਨੇ ਤਾਂ ਲਲਾਰੀ ਕਹਿੰਦਾ ਹੈ ਕਿ ਇਹ ਚੋਲੇ ਤੁਹਾਨੂੰ 2 ਦਿਨ ਬਾਅਦ ਮਿਲਣਗੇ। ਤਾਂ ਉਸੇ ਤਰ੍ਹਾਂ ਹੀ ਉਹ ਗੁਰੂ ਜੀ ਨੂੰ ਆ ਕੇ ਕਹਿ ਦਿੰਦੇ ਨੇ ਕਿ ਚੋਲੇ 2 ਦਿਨ ਬਾਅਦ ਕਹਿੰਦੇ ਨੇ ਦੇਣਗੇ। ਤਾਂ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਲਲਾਰੀ ਨੂੰ ਕਹੋ ਜਾ ਕੇ ਕਿ ਜਿਹੜੇ ਮੱਟ ਵਿੱਚ ਉਹ ਕੱਪੜੇ ਰੰਗਦਾ ਹੈ, ਇਹ ਚੋਲੇ ਉਸ ਵਿੱਚ ਪਾ ਦੇਵੇ, ਬਿਨਾਂ ਰੰਗ ਤੋਂ ਹੀ ਇਹ ਰੰਗੇ ਜਾਣਗੇ। ਤਾਂ ਗੁਲਾਬਾ ਤੇ ਪੰਜਾਬਾ ਉਸੇ ਤਰ੍ਹਾਂ ਲਲਾਰੀ ਨੂੰ ਜਾ ਕੇ ਕਹਿੰਦੇ ਨੇ। ਲਲਾਰੀ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਇਹ ਚੋਲੇ ਮੱਟ ਦੇ ਵਿੱਚ ਪਾ ਦੇ ਅਤੇ ਪਾਣੀ ਪਾ ਦੇ। ਥੋੜੀ ਦੇਰ ਬਾਅਦ ਜਦੋਂ ਦੇਖਦੇ ਨੇ ਕਿ ਚੋਲਿਆਂ ਨੂੰ ਉਸੇ ਤਰ੍ਹਾਂ ਹੀ ਰੰਗ ਚੜ ਜਾਂਦਾ ਹੈ। ਉਹ ਮੱਟ ਅੱਜ ਵੀ ਉੱਥੇ ਮੌਜੂਦ ਹੈ ਤਾੜੀ ਸਾਹਿਬ ਗੁਰਦੁਆਰਾ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਤੁਸੀਂ ਕਿਸੇ ਨੂੰ ਦੱਸਣਾ ਨਹੀਂ ਹੈ।
ਤਾਂ ਉਹ ਉਸੇ ਤਰ੍ਹਾਂ ਹੀ ਕਿਸੇ ਨੂੰ ਦੱਸਦੇ ਨਹੀਂ ਆ, ਤਾਂ ਕੱਪੜੇ ਉਸ ਤਰ੍ਹਾਂ ਹੀ ਬਿਨਾਂ ਰੰਗ ਤੋਂ ਰੰਗੇ ਜਾਂਦੇ ਹਨ। ਜਦੋਂ ਕੁਝ ਸਮਾਂ ਬੀਤਦਾ ਹੈ, ਉਹਨਾਂ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ। ਜਦੋਂ 17-18 ਵਰ੍ਹਿਆਂ ਬਾਅਦ ਉਹ ਵੱਡਾ ਹੁੰਦਾ ਹੈ, ਉਸ ਦਾ ਵਿਆਹ ਹੁੰਦਾ ਹੈ, ਉਹ ਆਪਣੀ ਘਰਵਾਲੀ ਨੂੰ ਵੀ ਦੱਸਦਾ ਹੈ। ਉਸਦੀ ਘਰਵਾਲੀ ਕਹਿੰਦੀ ਹੈ ਕਿ ਸਾਡੇ ਘਰ ਤਾਂ ਰੰਗ ਮੁੱਕਿਆ ਹੀ ਰਹਿੰਦਾ ਹੈ, ਤੁਹਾਡੇ ਘਰ ਕਦੀ ਵੀ ਰੰਗ ਦੀ ਮੰਗ ਨਹੀਂ ਹੋਈ, ਤੁਸੀਂ ਕਿਵੇਂ ਕੱਪੜੇ ਰੰਗਦੇ ਹੋ? ਤਾਂ ਲਲਾਰੀ ਦਾ ਬੇਟਾ ਦੱਸਦਾ ਹੈ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਇਸ ਮੱਟ ਵਿੱਚ ਬਿਨਾਂ ਰੰਗ ਤੋਂ ਹੀ ਕੱਪੜੇ ਰੰਗੇ ਜਾਂਦੇ ਹਨ। ਤਾਂ ਜਨਾਨੀਆਂ ਦੇ ਢਿੱਡ ਵਿੱਚ ਕਦੀ ਵੀ ਗੱਲ ਪਚਦੀ ਨਹੀਂ ਹੈ। ਉਹ ਜਾ ਕੇ ਆਪਣੇ ਪੇਕੇ ਦੱਸ ਦਿੰਦੀ ਹੈ।